ਇਹ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਆਪਾਂ ਨੂੰ, ਇਹ ਆ ਰਹੀਆਂ ਨੇ ਮੇਨ ਸਟ੍ਰੈਸ ਕਰਕੇ। ਮੈਂਟਲ ਸਟ੍ਰੈਸ ਜਿਹਨੂੰ ਆਪਾਂ ਕਹਿੰਦੇ ਆ ਜਾਂ ਦਿਮਾਗੀ ਤਣਾਅ ਕਹਿ ਦਿੰਦੇ ਆ। ਇਨ ਅਦਰ ਵਰਡਸ, ਜਦੋਂ ਇਹ ਜ਼ਿਆਦਾ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲੈਂਦਾ, ਫਿਰ ਉਹਨੂੰ ਆਪਾਂ ਡਿਪਰੈਸ਼ਨ ਕਹਿ ਦਿੰਦੇ ਆ। ਠੀਕ ਹੈ ਜੀ। ਜਦੋਂ ਤੱਕ ਤੁਹਾਡੇ ਦਿਮਾਗ ਦੇ ਉੱਤੇ ਕਿਸੇ ਤਰ੍ਹਾਂ ਦੀ ਟੈਨਸ਼ਨ ਹੈਗੀ ਹੈ, ਉਦੋਂ ਤੱਕ ਤੁਹਾਨੂੰ ਨੀਂਦ ਦੀ ਦਿੱਕਤ ਆਏਗੀ ਆਏਗੀ ਹੰਡਰਡ ਪਰਸੈਂਟ ਆਏਗੀ। ਸੋ ਇਹ ਜਿਹੜੀ ਅੱਜ ਅਸੀਂ ਤੁਹਾਡੇ ਲਈ ਨੁਸਖਾ ਲੈ ਕੇ ਆਏ ਆ, ਜਿਹਨੂੰ ਅਸੀਂ ਕਹਿੰਦੇ ਕੁੰਭਕਰਨ ਵਾਲਾ ਨੁਸਖਾ।
ਕੁੰਭਕਰਨੀ।
ਕੁੰਭਕਰਨੀ ਨੀਂਦ ਆਊਗੀ ਤੁਹਾਨੂੰ। ਕੁੰਭਕਰਨੀ ਮਤਲਬ ਜਿੱਦਾਂ ਕੁੰਭਕਰਨ ਸੌਂਦਾ ਸੀ ਨਾ, ਬਿਲਕੁਲ ਬੇਫਿਕਰ ਹੋ ਕੇ। ਸਭ ਤੋਂ ਹਾਂ ਸਭ ਤੋਂ ਪਹਿਲਾਂ ਜਿਹੜੀ ਫਰੂਕੀ ਸਾਹਿਬ ਇਹਨੇ ਤੁਹਾਡੀ ਨਾ ਦਿਮਾਗੀ ਤਣਾਅ ਨੂੰ, ਜਿਹੜਾ ਤੁਹਾਡਾ ਸੈਂਟਰਲ ਨਰਵਸ ਸਿਸਟਮ ਹੈ, ਉਹਨੂੰ ਅਸੀਂ ਕਹਿੰਦੇ ਆ ਪੰਜਾਬੀ ਦੇ ਵਿੱਚ ਬੇਫਿਕਰੀ।
ਠੀਕ ਹੈ।
ਬੇਫਿਕਰੀ ਕੀ ਹੁੰਦੀ ਹੈ? ਬੇਫਿਕਰੀ ਹੁੰਦੀ ਹੈ ਵੀ ਕੋਈ ਨਹੀਂ, ਜੋ ਅੱਜ ਤੱਕ ਆਪਾਂ ਕੰਮ ਕੀਤਾ ਬਹੁਤ ਵਧੀਆ ਕੀਤਾ, ਸਵੇਰੇ ਦੇਖਾਂਗੇ ਸਵੇਰੇ ਕੀ ਕਰਨਾ।
ਠੀਕ ਹੈ।
I have given my best
today.
Today. ਅੱਜ ਤੱਕ, ਟਿਲ ਡੇਟ ਤੱਕ। ਹੁਣ ਮੈਂ ਮੰਜੇ ਤੇ ਪੈ ਗਿਆ, ਹੁਣ ਮੈਂ ਬੌਸ ਹਾਂ, ਹੁਣ ਮੈਂ ਰਾਜਾ ਵਾਂ, ਮੈਂ ਰਾਜਿਆਂ ਵਾਲੀ ਨੀਂਦ ਲਵਾਂਗਾ।